ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਸੋਚਣ ਵਾਲੇ ਸੋਚ ਲੈਂਦੇ ਨੇ ਵੀ ਸ਼ਾਇਦ ਸਾਡਾ ਜਿਹੜਾ ਪੰਜਾਬ ਦਾ ਕੰਮ ਹੈ ਉਹਨੂੰ ਕੋਈ ਹੋਰ ਦੇਖਦਾ ਹੋਊ, ਇਹ ਵੀ ਮੈਨੂੰ ਘਰ ਹੀ ਦੇਖਣਾ ਪੈਂਦਾ। ਕਈ ਵਾਰੀ ਬਿਮਾਰੀਆਂ ਨਹੀਂ ਲੱਭਦੀਆਂ। ਇਹ ਵੀਰ ਜੀ ਆਏ ਹੋਏ ਨੇ, ਇਹਨਾਂ ਨੂੰ 2 ਸਾਲ ਹੋ ਗਏ ਇੱਥੇ ਘੁਲਦਿਆਂ ਨੂੰ। ਇਹ ਬੈਠੇ ਨੇ, ਇਹਨਾਂ ਨੂੰ ਅਜੇ ਤੱਕ ਬਿਮਾਰੀ ਨਹੀਂ ਲੱਭ ਰਹੀ। ਮੈਂ ਤੁਹਾਨੂੰ 5 ਮਿੰਟ 'ਚ ਇਹ ਪ੍ਰੋਬਲਮ ਲੱਭ ਕੇ ਦਿੰਦਾ ਵੀ ਇਹਨੂੰ ਕੌਣ ਇਲਾਜ ਕਰੂ, ਕਿੱਥੇ ਇਲਾਜ ਕਰੂ। ਲਿਆਓ ਜੀ ਬਾਈ ਜੀ, ਦਿਖਾਓ, ਰਿਪੋਰਟਾਂ ਕੱਢੋ ਫਟਾਫਟ। ਇਹ ਪ੍ਰੋਬਲਮਾਂ PGI 'ਚ ਲੋਟ ਆਉਂਦੀਆਂ ਨੇ। ਲਿਆਓ, ਲਓ ਬਾਈ, ਆਹ ਰਿਪੋਰਟ ਦੇਖ ਲਓ। ਇੱਕ ਮਿੰਟ, ਇੱਕ ਮਿੰਟ ਵੀਰੇ। ਇਹ ਅਲਟਰਾਸਾਊਂਡ ਹੈ ਜੀ, ਇਹ ਅਲਟਰਾਸਾਊਂਡ ਆਪਾਂ ਨੇ ਦੇਖਿਆ ਹੈ। ਇਹਦੇ ਵਿੱਚ ਕੁਝ ਵੀ ਨਹੀਂ ਹੈਗਾ, ਇਹ ਸਿਰਫ ਕਮਿਸ਼ਨ ਲਈ ਕੀਤਾ ਹੋਇਆ। ਇਹ ਲੀਵਰ ਦਾ ਗ੍ਰੇਡ ਫੈਟੀ ਹੈ 1, ਇਹਨੂੰ ਕੋਈ ਨਹੀਂ ਪੁੱਛਦਾ। ਇਹਦੇ 'ਚ ਕੁਝ ਨਹੀਂ, ਅਲਟਰਾਸਾਊਂਡ 'ਚ ਇਹ ਸਿਰਫ ਕਮਿਸ਼ਨ ਲਈ ਕੀਤਾ ਹੋਇਆ। ਲਓ ਭਾਈ ਸਾਹਿਬ, ਫੜੋ ਇਹ। ਲਿਆਓ ਜੀ, ਹੋਰ ਰਿਪੋਰਟ ਫੜਾਓ। ਸਾਰੀ ਚੀਜ਼ ਮੈਂ ਤੁਹਾਨੂੰ ਲੱਭ ਕੇ ਦੇ ਦੂੰਗਾ। ਆਹ ਦੇਖੋ ਜੀ, ਆਹ ਰਿਪੋਰਟ ਆ ਗਈ WBC ਦੀ। ਇਹ ਰਿਪੋਰਟ 'ਚ ਸਭ ਕੁਝ ਹੈ। RBC ਤੇ WBC ਜਿਹਦੇ ਵਧੇ ਹੋਣ, ਇਹਨਾਂ ਦੇ WBC cell ਵਧੇ ਹੋਏ ਨੇ, RBC cell ਵਧੇ ਹੋਏ ਨੇ, PLT ਵਧੇ ਹੋਏ ਨੇ। ਇਹਨਾਂ ਦਾ ਬੋਨ ਮੈਰੋ ਟੈਸਟ ਕਰਨਾ ਪੈਣਾ ਹੈ, ਫੇਰ ਉੱਥੋਂ ਦਵਾਈ ਸਟਾਰਟ ਹੋਊ ਚੰਡੀਗੜ੍ਹ ਤੋਂ। ਬਾਈ ਜੀ, ਆਹ ਰਿਪੋਰਟ 'ਚ ਤੁਹਾਡੀ 'ਚ ਹੈਗਾ ਕੋਈ ਕਰਾਇਆ ਬੋਨ ਮੈਰੋ ਨਾਲ ਰਿਲੇਟਡ ਟੈਸਟ ਤੁਸੀਂ ਅੱਜ ਤੱਕ?
ਆਹ
ਕਿਹੜਾ ਦਿਖਾਓ। ਆਹ ਲਓ ਜੀ, ਆਹ ਆ ਗਿਆ ਹੋਮੋਗ੍ਰਾਮ। ਇਹ ਤਾਂ ਸਾਰੇ ਸੈੱਲ ਵਧੇ ਪਏ ਨੇ ਜੀ, HCT 17 ਹੈ। ਹਾਂ ਜੀ ਹਾਂ, ਇਹ ਬੋਨ ਮੈਰੋ ਨਾਲ ਰਿਲੇਟਡ ਪ੍ਰੋਬਲਮ ਹੈ। ਬਾਈ ਜੀ, ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਆਹ ਵੀਡੀਓ ਵੀ ਪਾ ਦੂੰਗਾ। ਤੁਸੀਂ ਜਾਣਾ ਕਿੱਥੇ ਹੈ, ਇਹ ਸੁਣ ਲਓ ਹੁਣ। ਤੁਸੀਂ ਜਾਣਾ ਹੈ ਸਵੇਰੇ 6 ਵਜੇ 12 ਨੰਬਰ ਕਾਊਂਟਰ,
ਅੱਛਾ ਜੀ।
New OPD। New OPD ਦੇ 12 ਨੰਬਰ ਕਾਊਂਟਰ ਤੇ ਜਾ ਕੇ ਤੁਸੀਂ 10 ਰੁਪਏ ਦੀ ਪਰਚੀ ਬਣਾਉਣੀ ਹੈ।
ਠੀਕ ਹੈ ਜੀ।
ਉਹ ਤੁਹਾਨੂੰ ਪਹਿਲੇ ਦਿਨੇ 10-15 ਟੈਸਟ ਹੋਰ ਲਿਖਣਗੇ।
ਅੱਛਾ ਜੀ।
ਉੱਥੇ ਹੀ ਰਹਿ ਕੇ ਰਾਤ ਨੂੰ ਗੁਰਦੁਆਰਾ ਸਾਹਿਬ ਨੇ ਅੰਦਰ ਬਾਬਾ ਮਨਜੀਤ ਸਿੰਘ ਜੀ ਨੇ, PGI ਦੇ ਅੰਦਰ ਗੁਰਦੁਆਰਾ ਹੈ।
ਹਾਂਜੀ ਜੀ। ਅੱਛਾ ਜੀ।
ਉੱਥੇ ਇੱਕ ਬਾਬਾ ਮਨਜੀਤ ਸਿੰਘ ਜੀ ਨੇ, ਉੱਥੇ ਆਧਾਰ ਕਾਰਡ ਦਿਖਾ ਕੇ ਰਹਿ ਜਿਓ।
ਠੀਕ ਹੈ ਜੀ।
ਟੈਸਟ ਉਦੋਂ ਹੀ ਕਰਾ ਲਿਓ ਜੇ ਉਦੋਂ ਹੀ ਲਿਖੇ, ਨਹੀਂ ਦੂਜੇ ਦਿਨ।
ਠੀਕ।
ਤੀਜੇ ਦਿਨ ਉੱਥੇ ਹੀ ਫਿਰ ਤੁਹਾਨੂੰ ਹੈਮਟੋਲੋਜੀ ਨੂੰ ਰੈਫਰ ਕਰਨਗੇ, ਜਿਹਦਾ ਕਾਰਡ ਬਣੂਗਾ ਤੀਸਰੀ ਮੰਜ਼ਿਲ ਤੇ।
ਮੈਂ ਤੁਹਾਨੂੰ ਲਿਖ ਕੇ ਵੀ ਦੇ ਦਿੰਦਾ।
ਠੀਕ ਹੈ ਜੀ।
ਕਿਹੜਾ ਪਿੰਡ ਆ ਆਪਣਾ?
ਬਡਲਾ ਪਿੰਡ ਹੈ ਜੀ।
ਤੁਹਾਡੇ ਕੋਲ ਗੱਡੀ ਹੈਗੀ ਹੈ?
ਨਹੀਂ।
ਫਿਰ ਤੁਸੀਂ ਕਿਵੇਂ ਉੱਥੇ ਜਾ ਕੇ ਰਹਿ ਸਕਦੇ ਹੋ? ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ?
ਨਹੀਂ, ਰਹਿ ਜਾਂਗੇ ਜੀ, ਦੁੱਖ ਨੂੰ ਰਹਿਣਾ ਜੀ ਹੁਣ।
ਫਿਰ 3 ਦਿਨਾਂ ਦਾ ਕੰਮ ਹੈ, ਸਾਰਾ ਕੰਮ ਕਲੀਅਰ ਹੋ ਜੂ, ਪੈਸੇ ਵੀ ਘੱਟ ਲੱਗਣਗੇ ਪੀਜੀਆਈ 'ਚ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਲਓ ਫਿਰ ਤੁਹਾਡਾ ਕਰਦੇ ਆ ਹੱਲ, ਮੈਂ ਤੁਹਾਨੂੰ ਲਿਖ ਕੇ ਦਿੰਦਾ। ਇਹ ਹੈ ਦੋਸਤੋ ਮੇਰਾ ਕੰਮ, ਜਦੋਂ ਮੈਂ ਘਰ ਆ ਜਾਂਦਾ ਤੇ ਘਰੇ ਆ ਕੇ ਫਿਰ ਆ ਬੇਟਾ ਆਇਆ ਹੋਇਆ, ਇਹਨਾਂ ਦਾ ਨਾਲ ਪ੍ਰੋਬਲਮ ਹੈ। ਕੀ ਨਾਂ ਹੈ ਬੇਟਾ ਤੇਰਾ?
ਜਗਰਾਜ ਸਿੰਘ।
ਅੱਛਾ, ਤੁਹਾਡੀ ਮਾਤਾ ਨੂੰ ਪ੍ਰੋਬਲਮ ਹੈ। ਦੇਖੋ, ਮਾਂ-ਬਾਪ ਹਰੇਕ ਲਈ ਇਹ ਉਹ ਹੁੰਦੇ ਨੇ ਇੱਕ ਤਰ੍ਹਾਂ ਦੇ ਸੇਵਾ ਜਿਹੜੀ ਮਾਂ-ਬਾਪ ਦੀ, ਇਹ ਕਰਮਾਂ ਵਾਲੀ ਨੂੰ ਹੀ ਮਿਲਦੀ ਹੈ, ਨਹੀਂ ਤਾਂ ਲੋਕ ਅੱਜ ਕੱਲ ਸੇਵਾ ਤੋਂ ਭੱਜੀ ਜਾ ਰਹੇ ਨੇ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਜਿਹੇ ਬੱਚੇ ਵੀ ਭੱਜ ਦੌੜ ਕਰਨ ਨੂੰ ਤਿਆਰ ਰਹਿੰਦੇ ਨੇ। ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker. ਬਸ ਇਹਨਾਂ ਨੂੰ ਮੈਂ ਲਿਖ ਕੇ ਐਡਰੈਸ ਵਗੈਰਾ ਦਿੰਦਾ। ਮੇਰੇ ਕੋਲੇ ਸ਼ਾਮ ਤੱਕ 25 ਪੇਸ਼ੈਂਟ ਤਾਂ ਪੰਜਾਬ 'ਚ ਇੱਥੇ ਆਉਂਦੇ ਨੇ ਮੇਰੇ ਨਗਰ ਖੇੜੇ ਅਮਰਗੜ੍ਹ 'ਚ, ਜਿਨ੍ਹਾਂ ਨੂੰ ਮੈਂ ਗਾਈਡ ਕਰਦਾ ਰਹਿਣਾ। ਅੱਛਾ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਕੀ ਨਾਮ ਹੈ ਜੀ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ, ਪਿੰਡ ਬਾਡਲਾ ਹੈ ਜੀ।
ਹਾਂਜੀ।
ਮੈਂ ਤੁਹਾਨੂੰ ਦਿੰਨਾ ਤਿਆਰ ਕਰ।
ਠੀਕ।